ਕਬੂਤਰੀ ਦੀ ਹੋ ਗਈ ਸੀ ਬਈ ਆਪਣੀ ਦੀ ਅੱਖ ਖਰਾਬ, ਠੀਕ ਆ। ਇਹਦੇ ਅੱਜ ਪਾਉਣੇ ਆ ਦਵਾਈ, ਤੇ ਅੱਗੇ ਨਾਲੋਂ ਤਾਂ ਫਰਕ ਆ। ਆ ਗਈ ਅੱਖ ਵਾਲੀ।
ਹਾਂਜੀ, ਕੀ ਹਾਲ ਚਾਲ ਸਭ ਦੇ? I hope ਤੁਸੀਂ ਠੀਕ ਠਾਕ ਹੋਵੋਗੇ, ਠੀਕ ਹੈ। ਸਭ ਦੇ ਘਰ ਪਰਿਵਾਰ ਵਧੀਆ, ਹੋਰ ਸਭ ਦੇ ਜਾਨਵਰ ਵਧੀਆ ਬਈ। ਤੇ ਅੱਜ ਆਪਾਂ ਕਰਾਂਗੇ ਥੋੜ੍ਹੇ ਮੋਟੇ ਜਾਨਵਰਾਂ ਦੇ ਕੰਮ, ਠੀਕ ਹੈ। ਇੱਕ ਤਾਂ ਉਹਨਾਂ ਨੂੰ ਪਾਉਣੀਆਂ ਗੀਆਂ ਪਿੱਲੀਆਂ ਇੱਟਾਂ, ਤੇ ਇੱਕ ਕੁਛ ਕੁ ਜਾਨਵਰਾਂ ਨੂੰ, ਠੀਕ ਹੈ, ਧੁੱਪ ਲਵਾਉਣੀ ਆ, ਠੀਕ ਹੈ। ਤੇ ਤੁਹਾਨੂੰ ਕਰਦੇ ਆ ਸ਼ੋਅ ਵੀਡੀਓ ਦੇ ਵਿੱਚ ਗਾਹਾਂ, ਠੀਕ ਹੈ, ਕੀ ਕੀ ਕਰਨਾ ਗਾ, ਕਿਵੇਂ ਕਿਵੇਂ ਕਰਾਂਗੇ, ਦਿਖਾਉਂਦੇ ਆ ਤੁਹਾਨੂੰ ਵੀਡੀਓ ਦੇ ਵਿੱਚ, ਠੀਕ ਹੈ। ਤੇ ਆਪਣੇ ਚੈਨਲ ਨੂੰ ਲਾਈਕ ਕਰਿਆ ਕਰੋ ਯਾਰ, ਸਬਸਕ੍ਰਾਈਬ ਕਰਿਆ ਕਰੋ। ਓਕੇ ਬ్రో, ਚੱਲਦੇ ਆ ਉੱਤੇ, ਦਿਖਾਉਂਦੇ ਆ ਤੁਹਾਨੂੰ।
ਕਬੂਤਰੀ ਦੀ ਹੋ ਗਈ ਸੀ ਬਈ ਆਪਣੀ ਦੀ ਅੱਖ ਖਰਾਬ, ਠੀਕ ਆ। ਇਹਦੇ ਅੱਜ ਪਾਉਣੇ ਆ ਦਵਾਈ, ਤੇ ਅੱਗੇ ਨਾਲੋਂ ਤਾਂ ਫਰਕ ਆ। ਆ ਗਈ ਅੱਖ ਵਾਲੀ ਸਪਲੌਕਸ ਡੀ।
ਉਹ ਚੱਕੋ ਜੀ, ਬੱਚਿਆਂ ਦੇ ਕਰਤੇ ਪੋਟੀ।
ਉਹਦੇ ਤੁਹਾਨੂੰ ਅਵਾਰਾ ਦਿਖਾਉਣੇ ਆ ਆਪਣੇ ਘਰ ਦੇ ਨਾਲ ਜਿਹੜੇ ਰਹਿੰਦੇ ਹੈਗੇ, ਇਹਨਾਂ ਕਰਕੇ ਬੱਚੇ ਖਰਾਬ ਹੁੰਦੇ ਆ। ਉਹ ਦੀਂਦੇ ਆ ਮਗਰ ਬੈਠੇ, ਆਹ ਕੋਠੀ 'ਤੇ ਰਹਿੰਦੇ ਆ ਇੱਥੇ ਆਪਣੇ ਨਾਲ ਘਰ ਦੇ ਨੇ। ਇਹਨਾਂ ਕਰਕੇ ਅੱਧੇ ਯਾਰ ਬੱਚੇ ਖਰਾਬ ਹੁੰਦੇ ਹੈਗੇ। ਇਹ ਉੱਡ ਕੇ ਆਪਣੇ ਕੋਠੇ 'ਤੇ ਆਉਂਦੇ ਆ, ਇਹਨਾਂ ਨੂੰ ਚੱਲ ਆਪਾਂ ਦਾਣਾ ਪਾ ਦਈਦਾ, ਵਿਚਾਰੇ ਜਾਨਵਰ ਆ ਇਹ ਵੀ, ਪਰ ਇਹਨਾਂ ਕਰਕੇ ਕਬੂਤਰ ਖਰਾਬ ਹੁੰਦੇ ਆ ਆਪਣੇ। ਆਹ ਦੇਖ, ਇੱਕ ਹੋਰ ਆ ਗਿਆ।
ਲੋ ਜੀ, ਪਿੱਲੀਆਂ ਇੱਟਾਂ ਕੁੱਟ ਕੇ ਦਿੱਤੀਆਂ ਪਾ ਜਾਨਵਰਾਂ ਨੂੰ। ਠੀਕ ਹੈ, ਥੋੜ੍ਹੇ ਜਿਹੇ ਦੇਖੋ ਖਾਂਦੇ ਆ ਗਏ, ਹੌਲੀ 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 ਲੱਗ ਜਾਣਗੇ ਖਾਣ। ਠੀਕ ਆ।
ਅੱਜ ਗਰਮੀ ਬਾਹਲੀ ਆ ਯਾਰ, ਭੈਣਾ ਬਾਹਰ ਤਾਂ ਬੁਰਾ ਹਾਲ ਆ। ਚਲੋ ਜੀ, ਠੀਕ ਹੈ, ਫਿਰ ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ। Okay, bye, Tata.